ਖੇੜਾ ਕਲਮੋਟ ਦੇ ਵਿੱਚ ਮਾਈਨਿੰਗ ਮਾਫੀਆ ਦੀ ਦਹਿਸ਼ਤ, police ਦੀ ਮੌਜੂਦਗੀ ਦੇ ਵਿੱਚ ਪਿੰਡ ਵਾਸੀਆਂ ਨੂੰ ਪਾਇਆ ਘੇਰਾ, ਹਾਲਾਤ ਹੋਏ ਤਣਾਅਪੂਰਨ। police ਦੀ ਮੌਜੂਦਗੀ ਦੇ ਵਿੱਚ 50 ਤੋਂ 60 ਗੱਡੀਆਂ ਦਾ ਆਉਣਾ ਪ੍ਰਸ਼ਾਸਨਿਕ ਢਿੱਲ ਵੱਲ ਇਸ਼ਾਰਾ। ਨਜਾਇਜ਼ ਮਾਈਨਿੰਗ ਖਿਲਾਫ ਬੋਲਣ ਵਾਲੇ ਲੋਕਾਂ ਨੂੰ ਡਰਾਉਣ ਲਈ ਮਾਫੀਆ ਨੇ ਆਪਣੀ ਪ੍ਰਾਈਵੇਟ ਫੌਜ ਭੇਜੀ। police ਦੇ ਸਾਹਮਣੇ ਗੁੰਡਾਗਰਦੀ ਦਾ ਲਾਈਵ ਨਾਚ, ਡੀਐਸਪੀ ਨੇ ਸੰਭਾਲਿਆ ਮੋਰਚਾ। ਵਰਦੀ ਦੀ ਮੌਜੂਦਗੀ ਦੇ ਵਿੱਚ ਗੁੰਡਾਗਰਦੀ, ਕੀ ਪੰਜਾਬ ਦੇ ਵਿੱਚ ਹੁਣ ਕਾਨੂੰਨ ਨਹੀਂ, ਮਾਫੀਆ ਦਾ ਰਾਜ ਹੈ? ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਦੇ ਪਿੰਡ ਖੇੜਾ ਕਲਮੋਟ ਦੇ ਵਿੱਚ ਅੱਜ ਜੋ ਹੋਇਆ, ਉਸਨੇ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਚਿੱਥੜੇ ਉਡਾ ਕੇ ਰੱਖ ਦਿੱਤੇ ਹਨ। ਜਿੱਥੇ ਪਿੰਡ ਵਾਸੀ ਨਜਾਇਜ਼ ਮਾਈਨਿੰਗ ਦੇ ਖਿਲਾਫ ਵਿਭਾਗ ਨੂੰ ਜਾਣਕਾਰੀ ਦੇਣ ਦੇ ਲਈ ਜੁੜੇ ਸਨ, ਉੱਥੇ ਮਾਈਨਿੰਗ ਮਾਫੀਆ ਨੇ ਆਪਣੀ ਪ੍ਰਾਈਵੇਟ ਫੌਜ ਉਤਾਰ ਦਿੱਤੀ। 50 ਤੋਂ 60 ਗੱਡੀਆਂ ਦੇ ਵਿੱਚ ਆਏ ਮਾਈਨਿੰਗ ਦੇ ਗੁੰਡਾ ਅਨਸਰਾਂ ਨੇ ਪਿੰਡ ਵਾਸੀਆਂ ਨੂੰ ਘੇਰ ਕੇ ਸਿੱਧੀ ਚੁਣੌਤੀ ਦੇ ਦਿੱਤੀ। ਪਿੰਡ ਖੇੜਾ ਕਲਮੋਟ ਵਿੱਚ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਪਹਾੜ ਤੇ ਹੋ ਰਹੀ ਨਜਾਇਜ਼ ਮਾਈਨਿੰਗ ਦਾ ਵਿਰੋਧ ਕਰ ਰਹੇ ਪਿੰਡ ਵਾਸੀਆਂ ਨੂੰ ਭਾਰੀ ਦਹਿਸ਼ਤ ਦਾ ਸਾਹਮਣਾ ਕਰਨਾ ਪਿਆ। ਹੈਰਾਨੀ ਦੀ ਗੱਲ ਇਹ ਰਹੀ ਕਿ ਸਭ ਕੁਝ ਪੰਜਾਬ police ਦੀ ਮੌਜੂਦਗੀ ਦੇ ਵਿੱਚ ਵਾਪਰਿਆ, ਜਿਸ ਨੇ ਕਾਨੂੰਨ ਵਿਵਸਥਾ ਉੱਤੇ ਕਈ ਸਵਾਲੀਆ ਨਿਸ਼ਾਨ ਲਗਾ ਦਿੱਤੇ ਹਨ। ਸਭ ਤੋਂ ਸ਼ਰਮਨਾਕ ਪਹਿਲੂ ਇਹ ਰਿਹਾ ਕਿ ਮੌਕੇ ਉੱਤੇ ਪੰਜਾਬ police ਦੀ ਮੌਜੂਦਗੀ ਦੇ ਬਾਵਜੂਦ ਮਾਫੀਆ ਦੇ ਬੰਦਿਆਂ ਨੇ ਪਿੰਡ ਵਾਸੀਆਂ ਨੂੰ ਡਰਾਉਣਾ ਧਮਕਾਉਣਾ ਜਾਰੀ ਰੱਖਿਆ। ਸੂਤਰਾਂ ਦੇ ਮੁਤਾਬਕ ਜੇਕਰ ਸਮੇਂ ਸਿਰ ਸਥਿਤੀ ਨੂੰ ਨਾ ਸੰਭਾਲਿਆ ਜਾਂਦਾ ਤਾਂ ਉੱਥੇ ਮਾਹੌਲ ਕਾਫੀ ਖਰਾਬ ਹੋ ਸਕਦਾ ਸੀ। police ਦੀ ਮੌਜੂਦਗੀ ਦੇ ਵਿੱਚ ਗੁੰਡਿਆਂ ਦਾ ਇਹ ਹੌਸਲਾ ਸਿੱਧੇ ਤੌਰ ਉੱਤੇ ਪ੍ਰਸ਼ਾਸਨਿਕ ਮਿਲੀ ਭੁਗਤ ਵੱਲ ਇਸ਼ਾਰਾ ਕਰਦਾ ਹੈ। ਜਦੋਂ ਹਾਲਾਤ ਕਾਬੂ ਤੋਂ ਬਾਹਰ ਹੋਣ ਲੱਗੇ ਤਾਂ ਡੀਐਸਪੀ nangal ਮੌਕੇ ਉੱਤੇ ਪਹੁੰਚ ਗਏ। ਡੀਐਸਪੀ ਦੇ ਸਖਤ ਰਵੱਈਏ ਨੂੰ ਦੇਖਦਿਆਂ ਹੀ ਮਾਫੀਆ ਦੀਆਂ ਗੱਡੀਆਂ ਦਾ ਕਾਫਲਾ ਪਿੱਛੇ ਹਟਣ ਲਈ ਮਜਬੂਰ ਹੋਇਆ। ਪਿੰਡ ਵਾਸੀਆਂ ਵਿੱਚ ਇਸ ਘਟਨਾ ਨੂੰ ਲੈ ਕੇ ਭਾਰੀ ਰੋਸ਼ ਹੈ ਅਤੇ ਉਹਨਾਂ ਨੇ ਦੋਸ਼ ਲਾਇਆ ਹੈ ਕਿ ਮਾਫੀਆ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਉਹਨਾਂ ਨੂੰ police ਦਾ ਕੋਈ ਡਰ ਨਹੀਂ। ਪਿੰਡ ਵਾਸੀਆਂ ਨੇ ਕਿਹਾ ਕਿ ਅਸੀਂ ਸਿਰਫ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਪਹਾੜ ਤੇ ਹੋ ਰਹੀ ਨਾਜਾਇਜ਼ ਮਾਈਨਿੰਗ ਦੇ ਸਬੰਧ ਦੇ ਵਿੱਚ ਵਿਭਾਗ ਨੂੰ ਜਾਣਕਾਰੀ ਦੇਣਾ ਚਾਹੁੰਦੇ ਸੀ, ਪਰ ਸਾਨੂੰ ਮੌਤ ਦੇ ਸਾਏ ਹੇਠ ਰਹਿਣਾ ਪੈ ਰਿਹਾ ਹੈ। ਲੋਕਾਂ ਦੇ ਤਿੱਖੇ ਸਵਾਲ, ਕੀ ਮਾਫੀਆ ਨੂੰ police ਦਾ ਡਰ ਖਤਮ ਹੋ ਚੁੱਕਾ ਹੈ? 50 ਤੋਂ 60 ਗੱਡੀਆਂ ਦਾ ਕਾਫਲਾ police ਦੀਆਂ ਨਜ਼ਰਾਂ ਤੋਂ ਬਚ ਕੇ ਕਿਵੇਂ ਪਹੁੰਚ ਗਿਆ? ਕੀ police ਦੀ ਮੌਜੂਦਗੀ ਦੇ ਵਿੱਚ ਗੱਡੀਆਂ ਦਾ ਆਉਣਾ ਪ੍ਰਸ਼ਾਸਨਿਕ ਢਿੱਲ ਵੱਲ ਇਸ਼ਾਰਾ ਕਰਦਾ ਹੈ? ਕੀ ਪਿੰਡ ਵਾਸੀਆਂ ਦੀ ਜਾਨ ਹੁਣ ਮਾਫੀਆ ਦੇ ਰਹਿਮੋ ਕਰਮ ਉੱਤੇ ਹੈ? ਹੁਣ ਗੱਲ ਕਰਦੇ ਹਾਂ ਹਾਲਾਤ ਬਿਆਨ ਕਰਦੇ ਕੁਝ ਕੋੜੇ ਸਵਾਲ। police ਦੀ ਚੁੱਪੀ ਦਾ ਰਾਜ ਕੀ? ਜਦੋਂ ਪਿੰਡ ਵਾਸੀਆਂ ਨੂੰ ਡਰਾਇਆ ਜਾ ਰਿਹਾ ਸੀ ਤਾਂ police ਨੇ ਸਖਤੀ ਕਿਉਂ ਨਹੀਂ ਵਰਤੀ? ਕੀ police ਨੂੰ ਉੱਪਰੋਂ ਕੋਈ ਆਦੇਸ਼ ਸੀ ਜਾਂ ਫਿਰ ਮਾਫੀਆ ਦਾ ਖੌਫ ਵਰਦੀ ਉੱਤੇ ਭਾਰੀ ਪੈ ਗਿਆ? ਚਸ਼ਮਦੀਦਾਂ ਦੇ ਮੁਤਾਬਕ police ਦੇ ਸਾਹਮਣੇ ਗਾਲੀ ਗਲੋਚ ਹੋਈ, ਧਮਕੀਆਂ ਦਿੱਤੀਆਂ ਗਈਆਂ। ਡੀਐਸਪੀ ਸਾਹਿਬ ਦੇ ਆਉਣ ਤੱਕ ਦਾ ਇੰਤਜ਼ਾਰ ਕਿਉਂ? ਕੀ ਮੌਕੇ ਉੱਤੇ ਮੌਜੂਦ police ਮੁਲਾਜ਼ਮ ਇੰਨੇ ਬੇਬਸ ਸਨ ਕਿ ਉਹਨਾਂ ਨੂੰ ਹਾਲਾਤ ਕਾਬੂ ਕਰਨ ਲਈ ਉੱਚ ਅਧਿਕਾਰੀਆਂ ਦੀ ਉਡੀਕ ਕਰਨੀ ਪਈ? ਜੇਕਰ ਡੀਐਸਪੀ nangal ਨਾ ਪਹੁੰਚਦੇ ਤਾਂ ਉੱਥੇ ਮਾਹੌਲ ਖਰਾਬ ਹੋ ਸਕਦਾ ਸੀ। ਪਿੰਡ ਵਾਸੀਆਂ ਦਾ ਅਲਟੀਮੇਟ, ਉਹਨਾਂ ਨੇ ਕਿਹਾ ਕਿ ਅਸੀਂ ਹੁਣ ਚੁੱਪ ਨਹੀਂ ਬੈਠਾਂਗੇ। ਜੇਕਰ ਸਰਕਾਰ ਨੇ ਇਹਨਾਂ ਗੁੰਡਿਆਂ ਉੱਤੇ, ਮਾਈਨਿੰਗ ਮਾਫੀਆ ਤੇ ਨਕੇਲ ਨਾ ਕੱਸੀ ਤਾਂ ਪਿੰਡ ਵਾਸੀ ਵੱਡਾ ਸੰਘਰਸ਼ ਵਿੱਢਣਗੇ ਅਤੇ ਸੜਕਾਂ ਜਾਮ ਕਰਨਗੇ ਤੇ ਜਿਸ ਦੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ। ਇਹ ਸਿਰਫ ਇੱਕ ਝੜਪ ਨਹੀਂ ਸੀ, ਇਹ ਲੋਕਤੰਤਰ ਦਾ ਕਤਲ ਕਰਨ ਦੀ ਕੋਸ਼ਿਸ਼ ਸੀ। ਜੇਕਰ ਇਹਨਾਂ 50-60 ਗੱਡੀਆਂ ਵਾਲਿਆਂ ਉੱਤੇ ਸਖਤ ਕਾਰਵਾਈ ਨਹੀਂ ਹੁੰਦੀ ਤਾਂ ਇਹ ਸਾਫ਼ ਹੋ ਜਾਵੇਗਾ ਕਿ ਖੇੜਾ ਕਲਮੋਟ ਦੇ ਵਿੱਚ ਕਾਨੂੰਨ ਨਹੀਂ, ਸਗੋਂ ਮਾਫੀਆ ਦਾ ਸਿੱਕਾ ਚੱਲਦਾ ਹੈ।
ਦੇਖੋ ਜੀ, ਅਸੀਂ ਅੱਜ 2-3 ਦਿਨ ਤੋਂ ਹੀ, ਪਿਛਲੇ ਤੋਂ ਸ਼ਨੀਵਾਰ ਤੋਂ ਹੀ ਕਹਿ ਲਓ ਵੀ ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਖੇੜਾ ਕਲਮੋਟ ਦੇ ਵਿੱਚ ਅਸੀਂ ਆਮ ਲੋਕ ਜਿਹੜੇ ਕਿ ਇਨਸਾਫ ਪਸੰਦ ਕਹਿ ਲਓ ਜਾਂ ਜਿਹੜੇ ਲੱਗੇ ਵੀ ਲੁੱਟ ਖੋਹਣ ਦੁਨੀਆ ਭਰ ਦਾ ਨਜਾਇਜ਼ ਮਾਈਨਿੰਗ ਦਾ ਜਾਂ ਗੁੰਡਾ ਪਰਚੀ ਦੇ ਸੰਬੰਧ ਦੇ ਵਿੱਚ ਗਏ ਤੇ ਉਹ ਸਭ ਨੂੰ ਪਤਾ ਵੀ ਸ਼ਨੀਵਾਰ ਤੇ ਅਸੀਂ ਅਫਸਰਾਂ ਨਾਲ ਗੱਲ ਕਰੀ, ਸਾਡਾ ਕੋਈ ਆਪਣਾ ਮੰਤਵ ਨਹੀਂ ਹੈ, ਅਸੀਂ ਕੁਝ ਲੈਣਾ ਦੇਣਾ ਨਹੀਂ, ਕੋਈ ਕਹੇ ਜੀ ਤੁਸੀਂ ਏਦਾਂ ਕਰਦੇ ਆ, ਉਹ ਕਰਦੇ, ਸਾਡਾ ਕੋਈ ਕੰਮ ਨਾਲ ਨਹੀਂ ਹੈ। ਸਾਡਾ ਸਿਰਫ ਕਿਹਾ ਤਾ ਵੀ ਉੱਥੇ ਜਾ ਕੇ ਕੋਈ ਵੀ ਬੰਦਾ ਚੱਲ ਜਾਏ ਜਿਹਦੇ ਅੰਦਰ ਕੋਈ ਜ਼ਮੀਰ ਜਾਗਦੀ ਹੈ, ਜਿਹਦੇ ਅੰਦਰ ਕੋਈ ਦਰਦ ਹੈਗਾ, ਵੀ ਉੱਥੇ ਜਾ ਕੇ ਜਦੋਂ ਅਸੀਂ ਦੇਖਿਆ ਹਾਲਾਤ, ਉਹਦੇ ਸੰਬੰਧ ਦੇ ਵਿੱਚ ਅਸੀਂ ਉਸੇ ਦਿਨ ਦਾ ਅਫਸਰਾਂ ਨੂੰ ਕਿਹਾ, ਜਿਹੜੇ ਮਾਈਨਿੰਗ ਵਿਭਾਗ ਦੇ ਆ, ਚਾਹੇ ਉਹ ਐਕਸੀਨ ਹੈ, ਚਾਹੇ ਐਸਡੀਓ ਸਾਹਿਬ ਹੈ, ਐਸਡੀਓ ਸਾਹਿਬ ਨਾਲ ਤਿੰਨ ਚਾਰ ਵਾਰ ਮੁਲਾਕਾਤ ਵੀ ਹੋ ਗਈ ਤੇ ਫੋਨ ਪਰ ਵੀ ਗੱਲਾਂ ਹੋਈਆਂ ਵੀ ਉੱਥੇ ਜਾ ਕੇ ਤੁਸੀਂ ਦੇਖੋ, ਖਾਸ ਕਰਕੇ ਚਲੋ ਜਿਹੜਾ ਕੰਮ ਹੋਇਆ ਉਹ ਤਾਂ ਨਜਾਇਜ਼ ਹੀ ਹੈ, ਪਰ ਜਿਹੜਾ ਸਾਡਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਖੇੜਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ, ਉੱਥੇ ਤਿੰਨ ਮੰਦਿਰ ਹੈ ਤੇ ਡੇਰਾ ਬਾਪੂ ਕੁੰਭਦਾਸ ਜੀ ਦਾ, ਤੁਸੀਂ ਇਹ ਲਾ ਲਓ ਵੀ ਉਹ ਚੀਜ਼ਾਂ ਵੀ ਅੱਜ ਸੇਫ ਨਹੀਂ ਹੈ, ਆਉਣ ਵਾਲੀ ਬਰਸਾਤ ਦੇ ਵਿੱਚ ਵੱਡਾ ਕੋਈ ਨੁਕਸਾਨ ਹੋ ਸਕਦਾ। ਕਿਆ ਇੱਕ ਆਮ ਬੰਦਾ ਇਹ ਗੱਲ, ਜੇ ਹੁਣ ਕੋਈ ਸਾਨੂੰ ਕਾਰਵਾਈ ਹੁੰਦੀ ਨਹੀਂ ਦਿਖਦੀ, ਅਸੀਂ ਗੱਲ ਨਹੀਂ ਕਰ ਸਕਦੇ? ਅਸੀਂ ਉਹਦੇ ਸੰਬੰਧ ਦੇ ਵਿੱਚ ਸਾਨੂੰ ਮੰਗਲਵਾਰ ਪਹਿਲਾਂ ਕਿਹਾ, ਸੋਮਵਾਰ ਕਿਹਾ ਮਾਈਨਿੰਗ ਵਿਭਾਗ ਨੇ, ਫਿਰ ਮੰਗਲ ਕਿਹਾ। ਚਲੋ ਸਾਡਾ ਅੱਜ ਦਾ ਟਾਈਮ ਤਾ ਉਹਨਾਂ ਨਾਲ 12-1 ਵਜੇ ਦਾ। ਉਸੇ ਸੰਬੰਧ ਦੇ ਵਿੱਚ ਜਿੱਦਾਂ ਐਸਡੀਓ ਸਾਹਿਬ ਨਾਲ ਮੇਰੀ ਗੱਲ ਵੀ ਹੋਈ ਵੀ ਤੀ ਵੀ 10-15 ਬੰਦੇ ਅਸੀਂ ਚੱਲਾਂਗੇ ਜੀ, ਤੁਹਾਨੂੰ ਜਗ੍ਹਾ ਦੱਸ ਦਾਂਗੇ। ਠੀਕ ਹੈ ਜੀ। ਉਹਦੇ ਵਿੱਚ ਉਹਦੇ ਪਹਿਲਾਂ ਅਸੀਂ ਕਰੀਬ 12:30, 12:45 ਵਜੇ ਮੈਂ ਐਸਡੀਓ ਸਾਹਿਬ ਨੂੰ ਔਨ ਰਿਕਾਰਡ ਫੋਨ ਵੀ ਲਾਇਆ ਵੀ ਸਾਹਿਬ ਆ ਜਾਓ, ਅਸੀਂ 10-15 ਬੰਦੇ ਖੜੇ ਆ, ਤੁਹਾਨੂੰ ਦੱਸ ਦਿੰਦੇ ਆ। ਉਹਨੇ ਕਿਹਾ ਵੀ ਸਾਨੂੰ ਜ਼ਰੂਰ ਇੱਕ ਵਾਰੀ ਨਾਲ ਜਾ ਕੇ ਦੱਸਿਓ ਕਿਹੜੀ ਕਿਹੜੀ ਜਗ੍ਹਾ ਤੁਹਾਨੂੰ ਲੱਗਦੀ ਹੈ। ਔਰ ਉਹਨਾਂ ਤੇ ਵੀ ਮੈਂ ਪੁੱਛਿਆ ਵੀ ਕਿਹੜੀ ਉੱਥੇ ਜਾਇਜ਼ ਹੈ, ਕਿਹੜੀ ਨਜਾਇਜ਼ ਹੈ, ਸਾਨੂੰ ਵੀ ਪਤਾ ਹੋਣਾ ਚਾਹੀਦਾ। ਠੀਕ ਹੈ ਜੀ। ਚਲੋ ਅਸੀਂ ਖੜੇ ਤੇ ਮੈਂ ਕਹਾਂ 20 ਕੁ ਮਿੰਟ ਹੋਏ ਤੇ ਜੀ, ਅਸੀਂ ਉੱਥੇ ਸਿਰਫ 15 ਬੰਦੇ ਜਿਹੜੇ ਕਿ ਗਿਣਤੀ ਦੇ ਤਾਂ 10 ਬੰਦੇ, ਪੰਜ ਚਾਰ ਚਲੋ ਆਉਂਦੇ ਜਾਂਦੇ ਰਾਹੀ ਖੜ ਗਏ। ਤੇ ਉੱਥੇ ਘੱਟ ਤੇ ਘੱਟ ਵੀ 60 ਦੇ ਕਰੀਬ ਗੱਡੀਆਂ ਆਈਆਂ ਲਗਾਤਾਰ ਇਕੱਠੀਆਂ ਹੀ, ਜਿੱਦਾਂ ਕਿ ਕੋਈ ਵਿਆਹ ਦਾ ਪ੍ਰੋਗਰਾਮ ਹੁੰਦਾ, ਜਿੱਦਾਂ ਕੋਈ ਕਦੇ ਫਿਲਮਾਂ ਦੇ ਵਿੱਚ ਆਪਾਂ ਦੇਖਿਆ, ਸਾਊਥ ਦੀਆਂ ਫਿਲਮਾਂ ਦੇ ਵਿੱਚ ਵੀ, ਜਿਹਦੇ ਵਿੱਚ ਦੁਨੀਆ ਭਰ ਦੇ ਬੰਦੇ, ਮੈਂ ਤਾਂ ਇਹ ਕਹੂੰਗਾ ਬੰਦਿਆਂ ਦੇ ਨਾਲ ਨਾਲ ਜਿਹੜੇ ਬੰਦੇ ਗੁੰਡੇ ਤਰ੍ਹਾਂ ਇੱਕ ਆਏ ਜਿਹੜੇ, ਉਹਨਾਂ ਨੇ ਆ ਕੇ ਅਗਰ ਏਦਾਂ ਕਹੋ ਸ਼ੁਕਰ ਵੀ ਉੱਥੇ police ਪਹਿਲਾਂ ਤੋਂ ਹੀ ਮੌਜੂਦ ਸੀ। ਜਦੋਂ ਮੈਂ ਗਿਆ ਉਹ ਤੋਂ ਪਹਿਲਾਂ ਵੀ ਜਿਹੜੇ nangal ਦੇ ਇੰਚਾਰਜ ਹੈ ਉਹ ਉੱਥੇ ਖੜੇ ਸੀ ਮੇਰੇ ਤੋਂ ਵੀ ਪਹਿਲਾਂ। ਮੇਰੇ ਨਾਲ ਵੀ ਉਹਨਾਂ ਦੀ ਗੱਲ ਹੋਈ ਵੀ ਉਹ ਕਹਿੰਦੇ ਕਿਆ ਪ੍ਰੋਗਰਾਮ, ਸਰਤਾਜ ਸਿੰਘ, ਕਿਆ ਪ੍ਰੋਗਰਾਮ ਹੈ ਜੀ, ਕਿੱਦਾਂ? ਮੈਂ ਕਿਹਾ ਜੀ ਸਿਰਫ ਉਹ ਅਸੀਂ ਉਹਨਾਂ ਨੂੰ ਉਡੀਕਦੇ, ਇਹ ਮੇਰੀ ਗੱਲ ਉਹਨਾਂ ਤੇ ਸਭ ਤੋਂ ਪਹਿਲਾਂ ਇਹ ਗੱਲ ਹੋਈ ਵੀ ਉਹਨਾਂ ਨੂੰ ਉਡੀਕਦੇ, ਜਦੋਂ ਮਾਈਨਿੰਗ ਵਾਲੇ ਅਫਸਰ ਆਣਗੇ ਅਸੀਂ ਉੱਥੇ ਉਹਨਾਂ ਨੂੰ ਦੱਸਣਾ ਜੀ ਆਹ ਚੀਜ਼ ਹੈ, ਉਹ ਤੋਂ ਬਾਅਦ ਸਾਡਾ ਜਿਹੜਾ ਕੰਮ ਖਤਮ ਹੈ। ਪਰ ਜੇ ਉੱਥੇ ਉਹ ਨਾ ਹੁੰਦੇ ਤਾਂ ਉੱਥੇ ਕਿਆ ਸਿਚੁਏਸ਼ਨ ਹੁੰਦੀ? ਮੰਨ ਲਓ ਕਿ ਘਾਟ ਹੁਣ ਵੀ ਨਹੀਂ ਰਹੀ, ਪਰ ਕਿਤੇ ਨਾ ਕਿਤੇ ਜੇ ਅਸੀਂ ਆਪ ਮੁਹਾਰੇ ਉਹਨਾਂ ਦਾ ਮੁਕਾਬਲਾ ਜਾਂ ਉਹਨਾਂ ਨੂੰ ਗੱਲਬਾਤ ਨਾ ਦੱਸਦੇ, ਐਸੇ ਵਿੱਚ ਬੰਦੇ ਤੇ ਜਿਹੜੇ ਜੇ ਉਹ ਗੱਲ ਕਰਨ ਆਏ ਤਾਂ ਵਿੱਚ ਬੰਦੇ ਐਸੇ ਤੇ ਜਿਹੜੇ ਮੱਦੀ ਭੱਦੀ ਸ਼ਬਦਾਵਲੀ ਔਰ ਹੱਥੀਂ ਉਤਰਦੇ ਤੇ। ਠੀਕ ਹੈ ਜੀ, ਉੱਥੇ ਕੁਝ ਵੀ ਵੱਡਾ ਵਾਪਰ ਸਕਦਾ, ਵਾਪਰੇ ਰਿਹਾ ਤੁਹਾਡੇ ਸਾਹਮਣੇ। 2 ਦਿਨ ਪਹਿਲਾਂ ਆ ਗੰਪਰ ਦੇ ਵਿੱਚ ਜਿਹੜੇ ਰੋਕਣ ਗਏ, ਪਹਿਲਾਂ ਉਹਨਾਂ ਦੇ ਉੱਪਰ ਕੁੱਟਮਾਰ ਕਰੀ, ਫਿਰ ਉਹਨਾਂ ਪਰੇ ਪਰਚਾ ਦੇ ਦਿੱਤਾ। ਉੱਤੇ ਪਹਿਲਾਂ ਹਰ ਤੀਆ ਦਿਨ ਗੱਲ ਸੁਣਦੀ ਜੀ, ਇੱਥੇ ਗੋਲੀ ਚੱਲ ਗਈ ਜੀ, ਇੱਥੇ ਗੋਲੀ ਚੱਲ ਗਈ। ਆਮ ਗੱਲ ਹੈ। ਜੜ ਕੇ ਆਏ ਨਜਾਇਜ਼ ਮਾਈਨਿੰਗ, ਨਜਾਇਜ਼ ਪੈਸਾ ਜਿਹੜਾ ਲੋਕਾਂ ਨੂੰ ਟਿਕਣ ਨਹੀਂ ਦੇ ਰਿਹਾ ਇਹਨਾਂ ਨੂੰ। ਸੋ ਮੇਰੀ ਤਾਂ ਇਹੀ ਸਭ ਇਲਾਕੇ ਨੂੰ ਵੀ ਬੇਨਤੀ ਵੀ ਤੁਸੀਂ ਜਾਗੋ, ਔਰ ਅਫਸਰਾਂ ਨੂੰ ਬੇਨਤੀ ਹੈ ਬਈ ਜਦੋਂ ਕੋਈ ਮਾਰ ਮਰਾਈ ਹੋ ਗਈ, ਮੈਂ ਕੱਲ ਵੀ ਗੱਲ ਆਪਣੇ ਮਾਰੇ ਕਹੀ ਤੀ ਵੀ ਉੱਥੇ ਕੋਈ ਨਾ ਕੋਈ, ਮੈਂ ਹਰਜੋਤ ਸਿੰਘ ਬੈਂਸ ਨੂੰ ਬੇਨਤੀ ਕਰਕੇ ਕਿਹਾ ਤਾ ਬਈ ਆ ਕੋਈ ਨਾ ਕੋਈ ਜਿਹੜੀ ਉੱਥੇ ਗੱਲ ਹੋਊਗੀ, ਕੋਈ ਨਾ ਕੋਈ ਉੱਥੇ ਜੇ ਮੌਤ ਹੋਊਗੀ, ਚਾਹੇ ਗੰਪਰ ਹੋ ਜੇ, ਚਾਹੇ ਭਲੜੀ ਹੋ ਜੇ, ਚਾਹੇ ਖੇੜਾ ਹੋ ਜੇ, ਇਹਦੇ ਜ਼ਿੰਮੇਵਾਰ ਬੈਂਸ ਸਾਹਿਬ ਤੁਸੀਂ ਹੋਵੋਗੇ। ਤੁਸੀਂ ਹਾਲਾਤ ਦੇਖ ਕੇ ਦੇਖੋ, ਇੱਕ ਬੰਦੇ ਕਿਸੇ ਆਪਣੇ ਆਪ ਨਹੀਂ ਹੋ ਸਕਦੇ, ਨਾ police ਖੜੀ ਹੋਵੇ, ਹਾਲਾਂਕਿ ਡੀਐਸਪੀ ਸਾਹਿਬ ਵੀ ਆਏ, ਉਹ ਕਿਸੇ ਦੀ ਸਹਿ ਤੇ ਬਗੈਰ ਹੋ ਸਕਦਾ ਵੀ ਕੋਈ ਬੰਦਾ, ਅਸੀਂ ਖੜੇ ਆ, ਕੋਈ ਵੀ ਦੁਨੀਆ ਖੜ ਸਕਦੀ, ਕੋਈ ਵੀ ਬੰਦਾ ਕਿਸੇ ਨੂੰ ਦੱਸ ਸਕਦਾ ਵੀ ਆਹ ਨਜਾਇਜ਼ ਹੋ ਰਿਹਾ ਜੀ। ਆਮ ਗੱਲਾਂ ਇਹ, ਅਸੀਂ ਨਾ ਜਾਗਾਂਗੇ, ਅਸੀਂ ਨਾ ਕਵਾਂਗੇ ਗੁਰਦੁਆਰਿਆਂ ਦੇ ਪੱਗਾਂ ਬੰਨ੍ਹ ਕੇ, ਜਿਹੜੀਆਂ ਦਾੜ੍ਹੀਆਂ ਰੱਖ ਕੇ ਰੋਜ਼ ਅਸੀਂ ਗਾਣਿਆਂ ਪਰ ਵੀਡੀਓ ਪਾਉਂਦੇ ਵੀ ਚੱਕ ਦਾਂਗੇ, ਮਾਰ ਦਾਂਗੇ। ਸਾਡੇ ਗੁਰੂ ਦੇ ਸਥਾਨ ਤੱਕ, ਸਾਡੇ ਮੰਦਰਾਂ ਤੱਕ ਗੱਲ ਆਈ ਹੋਵੇ, ਅਸੀਂ ਉੱਥੇ ਕਹੀਏ ਜੀ ਅਸੀਂ ਮਾਈਨਿੰਗ ਦੇਖਣੀ, ਅਸੀਂ ਸਿਰਫ ਮਾਈਨਿੰਗ ਹੋਣ ਦੇਣੀ, ਅਸੀਂ ਨਾ ਨਹੀਂ ਦੇਣੀ ਜੀ, ਇਹ ਕਿਸੇ ਹੋਰ ਦਾ ਕੰਮ ਹੈ ਜੀ। ਜੇ ਸਾਡਾ ਫਰਜ਼ ਨਹੀਂ ਹੈ ਤਾਂ ਦੱਸੋ ਕਿਹਦਾ ਫਰਜ਼ ਹੈ? ਜੇ ਅਸੀਂ ਦੱਸਣ ਗਏ ਆ ਤਾਂ ਉਹਨਾਂ ਬੰਦਿਆਂ ਨੂੰ ਕਿਆ ਤਕਲੀਫ ਤੀ? ਜੇ ਉਹ ਕਰੇ ਨਹੀਂ, ਮੰਨ ਲਓ ਜਾਇਜ਼ ਕਰਦੇ, ਉਹਨਾਂ ਬੰਦਿਆਂ ਨੂੰ ਕਿਆ ਤਕਲੀਫ ਤੀ? ਕਿਉਂ ਉਹਨਾਂ ਨੂੰ ਭਲੜੀ ਤੱਕ ਆਣਾ ਪਿਆ, ਕਾਰਾਂ ਲੈ ਗਏ ਦੀਆਂ? ਕਿਉਂ ਬੰਦੇ ਜਿਹੜੇ ਵਿੱਚ ਆ, ਵੀਡੀਓ ਦੇ ਵਿੱਚ ਦਿਖਦੇ, ਮੈਂ ਤਾਂ ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ ਕਾਲ ਪਾਈ ਦੀ, ਉਹ ਬੰਦੇ ਕੌਣ ਹੈ ਜਿਹੜੇ ਪਿੱਛੇ ਬੋਲਦੇ ਗਲਤ, ਜਾਂ ਉਹ ਉਹਨਾਂ ਦੇ ਰਿਕਾਰਡ ਕੱਢ ਕੇ ਦੇਖ ਲਿਓ ਜਾਂ ਮੇਰਾ ਕੱਢ ਕੇ ਦੇਖ ਲਿਓ ਵੀ ਉਹਨਾਂ ਪਰ ਕਿੰਨੇ ਪਰਚੇ ਹੈ ਔਰ ਉਹਦੀ ਮਨਸ਼ਾ ਕਿਆ ਹੈ, ਡਰਾਣਾ। ਪਰ ਮੈਂ ਇਹ ਕਹਿਣਾ ਚਾਹੁੰਦਾ, ਨਾ ਅਸੀਂ ਅੱਜ ਡਰੀਏ, ਨਾ ਡਰੀਏ ਕੱਲ। ਅਸੀਂ ਨਜਾਇਜ਼ ਮਾਈਨਿੰਗ ਦੇ, ਹੁਣ ਪਹਿਲਾਂ ਕੋਈ ਹੋ ਸਕਦਾ ਅਸੀਂ ਕੋਈ ਇੱਥੇ ਤੱਕ ਗੁਰਦੁਆਰੇ ਤੱਕ ਸੀਮਿਤ ਰਹਿੰਦੇ, ਪਰ ਹੁਣ ਅਸੀਂ ਨਜਾਇਜ਼ ਮਾਈਨਿੰਗ ਦੇ ਖਿਲਾਫ ਅੱਜ ਤੇ ਵੱਡਾ ਮੋਰਚਾ ਖੋਲਾਂਗੇ। ਕੱਲ ਨੂੰ ਅਸੀਂ ਜਿਹੜੇ ਗਾਹਾਂ ਆਪਣੇ ਨਾਲ ਦੇ ਭਰਾ ਉਹਨਾਂ ਨੂੰ ਜੋੜ ਜੋੜ ਕੇ ਜਿਹੜਾ ਨਜਾਇਜ਼ ਕੰਮ ਹੁੰਦਾ ਇਹਨੂੰ ਬੰਦ ਕਰਾਵਾਂਗੇ, ਕਿਉਂਕਿ ਅੱਜ ਦੇਖ ਲਿਆ ਮੈਂ ਵੀ ਆਪਣੀ ਅੱਖੀਂ ਵੀ ਇੱਥੇ ਤੱਕ ਇਹਨਾਂ ਦੇ ਜਿਗਰੇ ਵੱਧ ਗਏ ਵੇ। ਇੱਥੇ ਆਮ ਲੋਕਾਂ ਦੇ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕੋਈ ਬੋਲ ਸਕਣ। ਇਹ ਗੱਲ ਸੱਚੀ ਹੈ ਜਿਹੜੀ ਉੱਥੇ ਖੇੜਾ ਮੁੰਡੇ ਨੇ ਕਹੀ ਤੀ ਵੀ ਮੈਂ ਜੇ ਇੱਕ ਵੀਡੀਓ ਹਜੇ ਅਪਲੋਡ ਕਰੀ ਤੀ, ਮੇਰੇ ਘਰੇ ਆ ਕੇ ਮੇਰੇ ਥੱਪੜ ਮਾਰ ਕੇ ਮੇਰੀ ਵੀਡੀਓ ਡਿਲੀਟ ਕਰਾਈ, ਸਿਰਫ ਆਪਣੇ ਘਰ ਦੀ ਪਾਈ ਤੀ ਵੀ ਮੇਰੇ ਘਰ ਦਾ ਹਾਲ ਦੇਖੋ, ਇੱਥੇ ਮਾਈਨਿੰਗ ਨਾਲ ਕਿਆ ਹੋ ਗਿਆ। ਇਹ ਜਿਹੜੀ ਗੁੰਡਾਗਰਦੀ ਹੈ, ਇਹ ਸਾਹਮਣੇ ਸਰੇਆਮ ਹੈ, ਇਹਦੇ ਵਿੱਚ ਪੂਰੀ ਪੂਰੀ ਸਰਕਾਰ ਦੀ ਸ਼ਹਿ ਹੈ, ਇਹਤੇ ਇਲਾਵਾ ਕੋਈ ਇਦਾਂ ਕਰ ਹੀ ਨਹੀਂ ਸਕਦਾ ਜੀ।